ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ ਜਦੋਂ ਇਹ ਖਬਰ ਆਉਂਦੀ ਹੈ ਕਿ UAPA ਲਾ ਦਿੱਤਾ ਗਿਆ ਹੈ, ਇਹ ਐਕਸ਼ਨ ਕਰ ਦਿੱਤਾ ਗਿਆ, ਉਸ ਤੋਂ ਬਾਅਦ ਹਰਪਾਲ ਸਿੰਘ ਖਾਰਾ ਸੀਨੀਅਰ ਐਡਵੋਕੇਟ ਨੇ, ਸੀਨੀਅਰ ਵਕੀਲ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਉਸ ਜ਼ਿਕਰ ਦੇ ਵਿੱਚ ਹਰਪਾਲ ਸਿੰਘ ਖਾਰਾ ਨੇ ਸੁਖਬੀਰ ਬਾਦਲ ਦਾ ਜ਼ਿਕਰ ਕਰ ਦਿੱਤਾ। ਹੁਣ ਇਸ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਸੰਬੰਧੀ ਕਿਹੜੀ ਗੱਲ ਹੈ ਜਿਹੜੀ ਹਰਪਾਲ ਸਿੰਘ ਖਾਰਾ ਦੱਸਦੇ ਪਏ ਨੇ? ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਦੋ ਮਾਮਲਿਆਂ ਦਾ ਜ਼ਿਕਰ ਹਰਪਾਲ ਸਿੰਘ ਖਾਰਾ ਕਰਦੇ ਸੁਣਾਈ ਦਿੱਤੇ ਨੇ, ਨਜ਼ਰ ਆਏ ਨੇ। ਔਰ ਹਰਪਾਲ ਸਿੰਘ ਖਾਰਾ ਨੇ ਇਹ ਦੋ ਮਾਮਲਿਆਂ ਦੇ ਵਿੱਚ ਇਹੀ ਤਜਵੀਜ਼ ਰੱਖੀ ਹੈ ਕਿ 307 ਕਿਉਂ ਲਾਈ ਹੈ। ਔਰ ਗੱਲਬਾਤ ਦੌਰਾਨ ਹਰਪਾਲ ਸਿੰਘ ਖਾਰਾ ਨੇ ਇਹੀ ਤਜਵੀਜ਼ ਪੇਸ਼ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਫਿਰ ਉਹਨਾਂ ਮਾਮਲਿਆਂ ਸੰਬੰਧੀ 307 ਕਿਉਂ ਲਾਈ ਗਈ, 302 ਕਿਉਂ ਨਹੀਂ ਲਾਈ ਗਈ। ਕਿਸੇ ਕੰਪੈਰੀਜ਼ਨ ਦਾ ਜ਼ਿਕਰ ਕਰਦੇ ਸੁਣਾਈ ਦਿੱਤੇ ਨੇ ਹਰਪਾਲ ਸਿੰਘ ਖਾਰਾ। ਔਰ ਉਸੇ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਲੱਗੀ UAPA ਦਾ ਲਿੰਕ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਜੋੜਦੇ ਨਜ਼ਰ ਆਉਂਦੇ ਪ੍ਰਤੀਤ ਹੋਏ ਨੇ। ਖੈਰ, ਕੀ ਕੁਝ ਬੋਲੇ ਨੇ ਹਰਪਾਲ ਸਿੰਘ ਖਾਰਾ ਫੋਨ ਕਾਲ ਉੱਤੇ, ਆਓ ਸੁਣਦੇ ਹਾਂ।
ਕਿ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਸਰਕਾਰ ਨੂੰ। ਤੁਸੀਂ ਸੁਖਬੀਰ ਬਾਦਲ ਦੇ ਖਿਲਾਫ 302 ਦਾ ਚਲਾਨ ਪੇਸ਼ ਨਹੀਂ ਕਰ ਸਕੇ, 2 ਸਾਲ ਹੋ ਗਏ ਤੁਹਾਨੂੰ। 2 ਸਾਲ ਦੇ ਵਿੱਚੋਂ ਮਾਰਚ 2023 ਦੇ ਵਿੱਚ ਮੇਰੇ ਨਾਲ ਹੀ ਵਾਅਦਾ ਕਰਕੇ ਗਏ ਕਿ 15 ਦਿਨਾਂ 'ਚ ਚਲਾਨ ਪੇਸ਼ ਕਰਾਂਗੇ। ਜਿਹੜਾ ਦੋ ਮਰਡਰ ਹੋਏ ਨੇ, ਉਹਦਾ ਚਲਾਨ ਪੇਸ਼ ਨਹੀਂ ਹੋਇਆ। ਜਿਹੜੇ ਮਰਡਰ ਦੇ ਵਿੱਚ ਇਹ ਉਹਨੂੰ ਫਾਲਸ ਇੰਪਲੀਕੇਟ ਕਰ ਰਹੇ ਨੇ, ਉਹ ਆਦਮੀ ਜੇਲ੍ਹ 'ਚ ਹੈ, ਉਹ ਤੇ UAP ਵੀ ਲਾਤੀ।